ਇੱਕ ਹੋਰ ਖਬਰ ਰਾਜਨੀਤੀ ਨਾਲ ਜੁੜੀ ਹੋਈ ਲੈਂਦੇ ਹਾਂ। ਆਪਾਂ Akali Dal ਦੀ ਵਾਰ-ਵਾਰ ਗੱਲ ਕਰ ਰਹੇ ਹਾਂ। Akali Dal ਦੀ ਗੱਲ ਹੁੰਦੀ ਹੈ ਤਾਂ Sukhbir Badal ਦੀ ਗੱਲ ਵੀ ਹੁੰਦੀ ਹੈ।
ਹਾਂਜੀ, ਜਿਵੇਂ ਉਹ ਪ੍ਰਧਾਨ ਦੀ ਗੱਲ ਕਰ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਕਿ ਨਹੀਂ।
Sukhbir ਜੀ। ਹਾਂ, ਬਿਲਕੁਲ। ਜੀ ਜੀ ਜੀ, ਉਹ ਵੀ ਗੱਲ ਹੋ ਰਹੀ ਹੈ ਤੇ ਕਿਤੇ ਨਾ ਕਿਤੇ ਜਿਵੇਂ Sukhbir Badal ਦੀ ਡੁੱਬਦੀ ਹੋਈ ਕਿਸ਼ਤੀ ਨੂੰ ਚਲਾਉਣ ਵਾਸਤੇ, ਉਹਨੂੰ ਪਾਰ ਲੰਘਾਉਣ ਵਾਸਤੇ ਕੁਝ ਸਾਥੀਆਂ ਨੇ, ਕੁਝ ਮੈਂਬਰਾਂ ਨੇ ਉਹਨਾਂ ਸਾਥ ਦੇਣ ਦਾ ਵੀ ਹਮਾਇਤ ਭਰੀ ਹੈ।
ਦੇਖੋ, ਮੈਂ ਪਹਿਲੇ ਸਵਾਲ ਦਾ ਜਵਾਬ ਦੇ ਦੇਵਾਂ ਕਿ ਅੰਮ੍ਰਿਤਪਾਲ ਸਿੰਘ ਦਾ, ਦੂਜਾ ਤੁਹਾਡੇ ਵਾਲਾ ਸਵਾਲ ਆਪਣੇ ਆਪ ਨਾਲ ਹੀ ਉਹਦੇ ਜੁੜ ਜਾਣਾ ਹੈ, ਇੰਟਰਕਨੈਕਟਡ ਕਹਿ ਲਓ ਕਿ ਹੋ ਜਾਣਗੇ।
ਜੀ। ਹੂੰ, ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਅਸਲ ਦੇ ਵਿੱਚ ਕੀ ਹੈ ਕਿ Akali Dal ਅਸਲੀ ਉਹੀ ਮੰਨਿਆ ਜਾਂਦਾ ਹੈ ਜਿਸ ਤੇ ਐਸਜੀਪੀਸੀ ਮੈਂਬਰ ਬਹੁ ਗਿਣਤੀ ਚ ਹੋਣ,
ਹੂੰ। ਜੀ।
ਜਿਨ੍ਹਾਂ ਦੇ ਕੋਲ ਬਹੁਮਤ ਹੋਵੇ, ਜਾਂ ਕਹਿ ਲਓ ਕਿ ਸਿੱਧਾ ਜੇ ਆਪਾਂ ਪੇਂਡੂ ਭਾਸ਼ਾ ਚ ਆਖਣਾ ਹੋਵੇ ਕਿ ਬਈ ਐਸਜੀਪੀਸੀ ਜੋ ਪ੍ਰਬੰਧ ਜਿਹੜੇ ਆ ਆਪਣੇ ਹੱਥ 'ਚ ਰੱਖਦਾ ਹੋਵੇ।
ਹੂੰ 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 ਹੂੰ। ਜੀ। ਜੀ। ਹੂੰ ਹੂੰ ਹੂੰ।
Akali Dal ਵੈਸੇ ਵੀ ਜੇ ਤੁਸੀਂ ਸਰਚ ਕਰੋਗੇ ਗੂਗਲ ਤੇ ਤੁਹਾਨੂੰ Akali Dal ਕਈ ਮਿਲ ਜਾਣਗੇ ਇਸ ਸਮੇਂ ਵੀ।
ਜੀ। ਜੀ ਜੀ।
ਤੁਹਾਡੇ ਸਾਹਮਣੇ Akali Dal 1920, Akali Dal Amritsar, ਇੱਕ ਮੋਹਕਮ ਸਿੰਘ ਦਾ ਵੀ Akali Dal ਹੁੰਦਾ ਸੀਗਾ, ਸ਼ਾਇਦ ਉਹ ਟਕਸਾਲੀ ਚ ਮਰਜ ਕਰ ਲਿਆ ਸੀਗਾ ਉਹਨਾਂ ਨੇ।
ਹੂੰ। ਹੂੰ। ਜੀ ਜੀ ਜੀ।
ਇਸ ਤਰ੍ਹਾਂ ਤੁਹਾਨੂੰ ਕਈ Akali Dal ਮਿਲ ਜਾਣਗੇ।
ਹੂੰ।
ਤਾਂ Akali Dal ਜਿਹੜਾ ਹੈ ਨਾ, ਪ੍ਰਭਾਵੀ, ਸ਼ਕਤੀਸ਼ਾਲੀ ਸਿੱਖ ਰਾਜਨੀਤੀ ਚ ਕਹਿ ਲਓ ਕਿ ਜਿਹਨੂੰ ਆਪਾਂ ਲੰਬੜਦਾਰ ਦੀ ਇੱਕ ਭੂਮਿਕਾ ਚ ਕਹੀਏ, ਉਹ ਉਹੀ ਹੁੰਦਾ ਜੋ ਐਸਜੀਪੀਸੀ ਦਾ ਪ੍ਰਬੰਧ ਸਾਂਭਦਾ ਹੈ।
ਜੀ। ਹੂੰ ਹੂੰ ਹੂੰ।
ਤਾਂ ਉਹ ਹੈ Sukhbir Singh Badal ਦੇ ਕੋਲ।
ਜੀ।
ਹੁਣ ਤੁਸੀਂ ਜਿਵੇਂ ਕਿਹਾ ਕਿ ਕਿਸ਼ਤੀ ਡਗਮਗਾ ਰਹੀ ਹੈ, ਡਗਮਗਾ ਨਹੀਂ ਰਹੀ, ਕਿਸ਼ਤੀ 'ਚ ਛੇਕ ਹੋਏ ਪਏ ਨੇ, ਪਾਣੀ ਥੱਲਿਓਂ ਭਰ ਰਿਹਾ।
ਹੂੰ। ਭਰ ਰਿਹਾ। ਜੀ।
ਹਜ਼ੂਰ, ਜਿੰਨੀ ਮਰਜ਼ੀ ਤਗੜੀ ਕਿਸ਼ਤੀ ਹੋਵੇ, ਜਦੋਂ ਸੁਰਾਖ ਹੋ ਜਾਂਦਾ ਨਾ ਉਹਦੇ 'ਚ, ਫਿਰ ਉਹ ਡੁੱਬਣ ਵੱਲ ਨੂੰ ਤੁਰ ਪੈਂਦੀ ਆ।
ਹੂੰ। ਤੁਰ ਪੈਂਦੀ, ਬਿਲਕੁਲ।
ਇਹ ਹੁਣ ਸੁਰਾਖ ਭਰ ਸਕਦੇ ਆ, ਬੰਦ ਕਰ ਸਕਦੇ ਆ ਕਿ ਨਹੀਂ, ਇਹ ਤੇ ਇਹ ਜਾਣਨਾ, ਇਹ ਟੈਨਸ਼ਨ, ਇਹ ਸਿਰਦਰਦੀ ਇਹਨਾਂ ਦੀ ਆ।
ਜੀ ਜੀ।
ਪਰ ਮਸਲਾ ਇਹ ਆ ਕਿ ਜੇ ਐਸਜੀਪੀਸੀ ਦੀ ਗੱਲ ਕਰੀਏ ਤਾਂ ਉਹ ਜਿਹੜੀ ਕਿਸ਼ਤੀ ਵਾਲੀ ਤੁਸੀਂ ਗੱਲ ਕੀਤੀ ਆ, ਤਾਂ ਉਹਦੇ ਮੁਹਾਫਜ਼ ਜਿਹੜੇ ਆ ਇਸ ਵੇਲੇ ਹੈਗੇ ਨੇ ਐਸਜੀਪੀਸੀ ਦੇ ਮੈਂਬਰ।
ਹੂੰ। ਜੀ।
ਕੱਲ ਦੱਸਦੇ ਆ ਕਿ Sukhbir Singh Badal ਨੇ ਦੁਖੀ ਹੋ ਕੇ ਕਹਿਤਾ ਕਿ ਜੇ ਭਰਾਵੋ ਤੁਸੀਂ ਕਹਿੰਦੇ ਮੈਂ ਅਸਤੀਫਾ ਵੀ ਦੇ ਦੇਣਾ।
ਹੂੰ ਹੂੰ ਹੂੰ।
ਇਹ ਗੱਲ ਬਾਹਰ ਆਈ ਆ, ਹੁਣ ਕਿਹਾ ਕਿ ਨਹੀਂ ਕਿਹਾ ਮੈਨੂੰ ਨਹੀਂ ਪਤਾ।
ਜੀ। ਜੀ ਜੀ।
ਉੱਥੇ ਜਿਹੜੇ ਐਸਜੀਪੀਸੀ ਮੈਂਬਰ ਸੀ ਉਹਨਾਂ ਨੇ ਬਹੁਤ ਵੱਡੀ ਗਿਣਤੀ 'ਚ ਕਿਹਾ ਕਿ ਹਾਂਜੀ ਠੀਕ ਆ, ਕਿਸੇ ਨੇ ਕੋਈ ਕਲਾ ਕਲੇਸ਼ ਵੀ ਨਹੀਂ ਕੀਤਾ।
ਹੂੰ ਹੂੰ।
ਹਾਂ, ਕੋਈ ਸੁਝਾਅ ਦਿੱਤੇ ਕਿ ਆਪਾਂ ਦਿੱਲੀ ਸਰਕਾਰ ਦੇ ਵਿਰੁੱਧ ਕੋਈ ਖੋਲੀਏ ਮੋਰਚਾ।
ਹੂੰ।
ਉਹਦੇ 'ਚ ਸੁਖਬੀਰ ਸਿੰਘ ਨੇ ਆਖਿਆ ਕਿ ਹਾਂ, ਆਪਾਂ ਸੋਚਦੇ ਹਾਂ, ਵਿਚਾਰਦੇ ਹਾਂ ਕਿ ਕੀ ਕੀਤਾ ਜਾ ਸਕਦਾ ਆ।
ਜੀ।
ਹੁਣ ਜਿਹੜਾ ਸਵਾਲ ਹੈ ਕਿ ਐਸਜੀਪੀਸੀ ਮੈਂਬਰ ਇਹ ਤਾਂ ਜਿਹੜੇ ਹੈਗੇ ਨੇ, ਇਹ ਤੇ Badal ਪਰਿਵਾਰ ਦੇ ਲਾਇਲ ਵਫਾਦਾਰ ਸਾਥੀ ਨੇ ਜ਼ਿਆਦਾਤਰ।
ਹੂੰ ਹੂੰ। ਜੀ।
ਇਹ ਉਦੋਂ ਤੱਕ ਚੱਲੀ ਵੀ ਜਾਣਗੇ ਜਦੋਂ ਤੱਕ ਐਸਜੀਪੀਸੀ ਦਾ ਇਲੈਕਸ਼ਨ ਨਹੀਂ ਹੁੰਦਾ।
ਹੂੰ।
ਹੁਣ ਫਰਜ਼ ਕਰੋ ਕਿ ਜੇ ਅੱਜ ਦੀ ਤਾਰੀਖ ਦੇ ਵਿੱਚ ਜੇ ਐਸਜੀਪੀਸੀ ਦਾ ਇਲੈਕਸ਼ਨ ਕੇਂਦਰ ਸਰਕਾਰ ਕਰਵਾਉਣਾ ਚਾਹੇ ਕਿ ਚਲੋ ਜੀ ਨਵੰਬਰ ਦਸੰਬਰ ਦੇ ਵਿੱਚ ਆਪਾਂ ਇਲੈਕਸ਼ਨ ਕਰਵਾ ਦਈਏ ਤੇ ਜਦੋਂ ਕਿਸ਼ਤੀ 'ਚ ਸੁਰਾਖ ਹੈ, ਪਾਣੀ ਵੜਨਾ ਸ਼ੁਰੂ ਹੋ ਗਿਆ, Sukhbir Singh Badal ਜੱਦੋ ਜਹਿਦ ਕਰ ਰਹੇ ਆ ਕਿ ਘੁੰਮਣਘੇਰੀ 'ਚੋਂ ਕਿਸ਼ਤੀ ਬਾਹਰ ਕੱਢੀਏ, ਉਸ ਸੂਰਤ ਦੇ ਵਿੱਚ ਇਸ ਬੇੜੀ 'ਚ ਵੱਟੇ ਬੰਨ੍ਹ ਦਿੱਤੇ ਜਾਣ ਫੇਰ ਕਿਉਂ?
ਹੂੰ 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 ਜੀ, ਬਿਲਕੁਲ ਬਿਲਕੁਲ। ਹੂੰ। ਫਿਰ ਉਦੋਂ ਵੀ ਔਖਾ।
ਕਿਉਂਕਿ ਦੇਖੋ, ਕੱਲੇ ਸਿਮਰਨਜੀਤ ਸਿੰਘ ਮਾਨ ਹੋਰੀਂ ਨਹੀਂ, ਦਾਦੂਵਾਲ ਹੋਰੀਂ ਨਹੀਂ, ਇਸ ਪੰਥਕ ਰਾਜਨੀਤੀ ਦੇ ਘੋਲ 'ਚ ਅੰਮ੍ਰਿਤਪਾਲ ਸਿੰਘ ਹੋਰੀ ਵੀ ਆ ਜਾਣਗੇ, ਜਿਹਦੀ ਉਮੀਦ ਆ।
ਹੂੰ ਜੀ। ਹੂੰ ਹੂੰ ਹੂੰ
ਤਾਂ ਮਤਲਬ ਕਿ ਇੱਕ ਬਹੁਤ ਵੱਡਾ ਚੈਲੰਜ ਹੋਏਗਾ ਕਿ ਕੀ ਇਹ ਸਾਰੇ ਜਿਹੜੇ ਫਿਰ ਸਾਥੀ ਆ ਤੁਹਾਡੇ, ਉਹ ਤੁਹਾਡੇ ਨਾਲ ਰਹਿਣਗੇ ਜਾਂ ਇੰਨੇ ਦੁਬਾਰਾ ਚੁਣੇ ਜਾਣਗੇ?
ਜੀ, ਰਹਿਣਗੇ ਜੀ।
ਤਾਂ ਇਸ ਗੱਲ ਤੇ ਮੁਨਹੱਸਰ ਕਰਦਾ, ਇਸ ਗੱਲ ਤੇ ਨਿਰਭਰ ਕਰਦਾ ਅੰਮ੍ਰਿਤਪਾਲ ਸਿੰਘ ਦਾ Akali Dal ਤੇ ਕਾਬਜ਼ ਹੋਣਾ,
ਹੂੰ।
ਯਾਨੀ ਖੇਡ ਆਹ।
ਜੀ ਜੀ ਜੀ।
ਤੇ ਜਿਹਦੇ ਕਰਕੇ ਤੁਸੀਂ ਦੇਖੋਗੇ ਕੱਲ Sukhbir Singh Badal ਦਾ ਜਿਹੜਾ ਇਮੋਸ਼ਨਲ ਕਾਰਡ ਵੀ ਆਪਾਂ ਨੂੰ ਵੇਖਣ ਨੂੰ ਮਿਲਿਆ ਕਿ ਬਈ ਜੇ ਤੁਸੀਂ ਕਹੋ ਤਾਂ ਮੈਂ ਅਸਤੀਫਾ ਦੇ ਦਿੰਦਾ।
ਹੂੰ। ਦੇ ਦੇਣਾ।
ਤਾਂ ਹੁਣ ਆਈਏ ਦੂਸਰੀ ਗੱਲ ਤੇ, ਜਿਹੜੀ ਤੁਸੀਂ ਕਹੀ ਹੈ ਕਿ ਬਈ Sukhbir Singh Badal ਦਾ, ਤਾਂ Sukhbir Singh Badal ਕੋਲ ਇਹੀ ਇੱਕ ਆਪਸ਼ਨ ਬਚਦਾ ਕਿ ਪ੍ਰਧਾਨਗੀ ਜਿਹੜੀ ਉਹ ਬਚਦੀ ਹੈ ਕਿ ਨਹੀਂ ਬਚਦੀ, ਕਿਸ਼ਤੀ ਕਿਨਾਰੇ ਲੱਗਦੀ ਹੈ ਕਿ ਨਹੀਂ ਲੱਗਦੀ, ਉਹ ਇਹ ਹੈ ਕਿ ਖੁਦ ਨੂੰ ਸਾਬਤ ਕਰੋ, ਸਿੱਧ ਕਰੋ।
ਹੂੰ ਜੀ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇਮਤਿਹਾਨ ਤੁਹਾਨੂੰ ਜਿਹੜਾ ਪਾਸ ਕਰਨਾ ਹੀ ਪਏਗਾ।
ਹੂੰ
ਤਾਂ ਉਹ ਇਮਤਿਹਾਨ ਜਿਹੜਾ ਹੈ ਤੁਹਾਡੇ ਸਿਰ ਤੇ ਹੈ, ਉਸ ਨੂੰ ਕਿਵੇਂ ਪਾਸ ਕੀਤਾ ਜਾਂਦਾ ਇਹ ਤਾਂ ਪਤਾ ਨਹੀਂ।
ਜੀ।
ਪਰ ਗੱਲ ਇਹ ਹੈ ਕਿ ਐਸਜੀਪੀਸੀ ਦਾ ਇਲੈਕਸ਼ਨ ਜਿਹੜਾ ਹੈ ਉਹ ਕਰਵਾਇਆ ਜਾਣਾ ਕੇਂਦਰ ਵੱਲੋਂ।
ਹੂੰ
ਤਾਂ ਕੇਂਦਰ ਕੀ Sukhbir Singh Badal ਤੇ ਇੰਨਾ ਦਿਆਲ ਰਹੇਗਾ ਕਿ ਸਮਾਂ ਦਿੱਤੀ ਜਾਓ, ਸਮਾਂ ਦਿੱਤੀ ਜਾਓ?
ਹੂੰ
ਕਿਉਂਕਿ ਕਾਇਦੇ ਦੇ ਮੁਤਾਬਕ ਤੇ ਅੱਗੇ ਹੀ 2-3 ਸਾਲ ਲੇਟ ਹੋ ਗਿਆ ਨਾ ਇਲੈਕਸ਼ਨ, ਤੇ ਇਹਨਾਂ ਨੂੰ ਫਾਇਦਾ ਮਿਲ ਰਿਹਾ।
ਜੀ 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 ਬਿਲਕੁਲ। ਹੂੰ
ਅੱਜ ਦੀ ਤਰੀਕ 'ਚ ਜੇ ਇਲੈਕਸ਼ਨ ਹੁੰਦਾ ਤਾਂ ਫਿਰ ਮੁਸ਼ਕਲ ਹੋ ਜਾਏਗਾ, ਬਹੁਤ ਮੁਸ਼ਕਲ ਹੋ ਜਾਏਗਾ।
ਹੂੰ
ਫਿਰ ਪ੍ਰਧਾਨਗੀ ਦਾ ਬਚਣਾ ਬਹੁਤ ਮੁਸ਼ਕਲ ਹੋ ਜਾਏਗਾ।
ਜੀ ਜੀ।
ਫਿਰ ਤਾਂ Akali Dal Badal ਦਾ ਬਚਣਾ ਹੀ ਬਹੁਤ ਮੁਸ਼ਕਲ ਹੋ ਜਾਏਗਾ ਜੇ ਇਹਨਾਂ ਨੂੰ ਬਹੁਮਤ ਨਾ ਆਇਆ।
ਹੂੰ।
ਤਾਂ ਐਤਕੀ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਸ ਪਿੜ ਦੇ ਵਿੱਚ ਬਹੁਤ ਚੈਲੰਜਿੰਗ ਸਥਿਤੀ ਰਹੇਗੀ ਸੁਖਬੀਰ ਸਿੰਘ Badal ਉਹਨਾਂ।
ਬਿਲਕੁਲ ਬਿਲਕੁਲ। ਜੀ। ਉਹ ਜਿਸ ਤਿਵਾਰੀ ਕਹਿੰਦੇ ਜਿੰਨੇ ਵੀ ਵਿਰੋਧੀ ਅਕਾਲੀ ਲੀਡਰ ਨੇ ਸੁਖਬੀਰ ਤੋਂ ਬਿਨਾਂ ਪਾਰਟੀ ਨਹੀਂ ਚਲਾ ਸਕਦੇ, ਜਿੰਨਾ ਮਰਜ਼ੀ ਕੇਂਦਰ ਦੀ ਸਪੋਰਟ ਮਿਲ ਜਾਵੇ, ਗਰਾਊਂਡ ਤੇ ਬਾਗੀ ਲੀਡਰਾਂ ਦੇ ਪੱਲੇ ਕਹਿੰਦੇ ਨਹੀਂ ਹੈਗਾ ਕੁਛ।
ਨਹੀਂ, ਉਹ ਹੈ ਨਾ ਕਿ ਜਿਹੜਾ ਐਸਜੀਪੀਸੀ ਦਾ ਇਲੈਕਸ਼ਨ ਆਏਗਾ ਨਾ, ਗੱਲ ਪ੍ਰਧਾਨਗੀ ਦੀ ਹੋ ਰਹੀ ਹੈ, ਕਿਸ਼ਤੀ ਦੀ ਹੋ ਰਹੀ ਹੈ, ਤਾਂ ਉਹਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਵੋਟ ਹੋਏਗੀ।
ਜੀ। ਹੂੰ
ਉਹਦੇ 'ਚ ਸਾਰੇ ਪੰਜਾਬ ਦਾ ਵੋਟਰ ਨਹੀਂ ਹੋਏਗਾ, ਉਹਦੇ 'ਚ ਇਕੱਲੀ ਸਿੱਖ ਵੋਟ ਹੋਏਗੀ, ਤੇ ਸਿੱਖ ਵੋਟ ਖਡੂਰ ਸਾਹਿਬ ਤੇ ਫਰੀਦਕੋਟ, ਉਹ ਤੁਸੀਂ ਦੇਖ ਹੀ ਲਿਆ ਪਚੱਕਾ ਉਹ।
ਹੂੰ ਜੀ। ਹੂੰ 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 ਜੀ, ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ।
ਹਾਂਜੀ, ਇਸ ਟਾਈਮ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਬਹੁਤ ਜ਼ਿਆਦਾ ਕੰਸੋਲੀਡੇਟ ਹੈ ਇਧਰਲੀ ਸਾਈਡ।
ਹੂੰ ਜੀ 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 ਜੀ। ਚਲੋ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲਦੇ ਹਾਂ।
ਮਿੰਟੂ ਜੀ, ਪੇਪਰ ਲੀਕ ਦਾ ਜਦੋਂ ਗੱਲ ਕਰਦੇ ਹਾਂ ਆਪਾਂ, ਉਦੋਂ ਪਹਿਲਾਂ ਨੀਟ ਦਾ ਆਪਾਂ ਗੱਲ ਕਰਦੇ ਸੀ, ਫਿਰ UGC net, ਹੁਣ ਫਿਰ ਉਹ ਕਈ ਹੋਰ ਜੁੜਦੇ ਜਾਂਦੇ ਨਾਲ ਨਾਲ।
ਇਹ ਪੇਪਰ ਲੀਕ ਦਾ ਤਾਂ ਇਤਿਹਾਸ ਹੈ। ਉਦਣ ਰਾਹੁਲ ਗਾਂਧੀ ਨੇ ਸਦਨ 'ਚ ਕਿਹਾ ਨਹੀਂ ਹੈ ਕਿ ਤੁਸੀਂ 7 ਸਾਲਾਂ 'ਚ 2 ਕਰੋੜ ਬੱਚਿਆਂ ਦਾ ਜੀਵਨ ਜਿਹੜਾ ਹੈ ਉਹਦੇ ਨਾਲ ਖਿਲਵਾੜ ਕੀਤਾ ਹੈ।
ਬਿਲਕੁਲ ਬਿਲਕੁਲ।
ਤਾਂ ਇਹ ਚੀਜ਼ ਤੇ ਹੈ ਹੀ ਆ। ਪੇਪਰ ਲੀਕ ਦਾ ਤਾਂ ਇੱਕ ਇਤਿਹਾਸ ਹੈ ਇੰਡੀਆ 'ਚ, ਖਾਸ ਤੌਰ ਤੇ 10-15 ਸਾਲ ਦਾ ਜੇ ਡਾਟਾ ਚੱਕੋਗੇ।
ਜੀ ਜੀ ਜੀ।
ਹਾਂਜੀ,
ਪਰ ਜਿਹੜੀ ਸਰਕਾਰ ਨੂੰ ਬੋਲਣਾ ਚਾਹੀਦਾ, ਉਹ ਕਿਉਂ ਨਹੀਂ ਬੋਲਦੀ? ਉਹਨਾਂ ਨੇ ਕਿਉਂ ਬੁੱਲ ਸੀਤੇ ਹੋਏ ਆ?
ਦੇਖੋ, ਪਤਾ ਨਹੀਂ ਕਿਉਂ। ਆਹ ਵੇਖ ਲਓ, ਕੱਢੇ ਸੀ ਅਸੀਂ ਪ੍ਰਿੰਟ ਆਊਟ। ਆ ਬਾਜਵਾ ਸਾਹਿਬ ਦਾ ਟਵੀਟ ਵੀ ਹੈ ਇਹਦੇ 'ਚ।
ਜੀ।
ਬਾਜਵਾ ਸਾਹਿਬ ਦਾ ਟਵੀਟ ਆ। ਇੱਕ ਦੋ ਸਾਨੂੰ ਮੇਲ ਮਿਲੇ ਨੇ ਜਿਹੜੇ ਕੀਤੇ ਗਏ ਆ ਸ਼ਾਇਦ ਮੁੱਖ ਮੰਤਰੀ ਸਾਹਿਬ ਵੱਲ ਤੇ ਜੋ PPSC ਦੇ ਚੇਅਰਮੈਨ ਆ ਉਹਨਾਂ ਵੱਲ।
ਹੂੰ।
ਇਹ ਅਸੀਂ ਪ੍ਰਿੰਟ ਆਊਟ ਜਿਹੜੇ ਉਹ ਦਿਖਾ ਦਿੰਦੇ ਆ ਸਾਰੇ ਕੈਮਰੇ ਵੱਲ ਨੂੰ ਕਰਕੇ, ਇੱਕ ਇੱਕ ਕਰਕੇ, ਕਿ ਈਮੇਲ ਗਿਆ ਮੁੱਖ ਮੰਤਰੀ ਨੂੰ, ਇੱਕ ਗਿਆ PPSC chairman ਜਿਹੜੇ ਉਹਨਾਂ ਵੱਲ ਨੂੰ, ਆ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਆ ਉਹ ਟਵੀਟ ਆ।
ਜੀ ਜੀ ਜੀ। ਹੂੰ
ਯਾਨੀ ਗੱਲ ਇਹ ਆ ਕਿ ਜਿਹੜਾ ਪੇਪਰ ਹੋਇਆ, ਜਿਹੜੇ ਆ ADO ਸੀਗੇ, ਪਿਛਲੇ ਦਿਨੀ ਇਹ ਜਿਹੜਾ ਪੇਪਰ ਕੰਡਕਟ ਕਰਵਾਇਆ ਗਿਆ, ਇਹਦੇ ਵਿੱਚ ਇੱਕ ਬਹੁਤ ਵੱਡੀ ਚਰਚਾ ਹੈ ਕਿ ਇਹ ਪੇਪਰ ਲੀਕ ਹੋਇਆ।
ਹੂੰ। ਜੀ।
ਕੁਝ ਦਾਅਵੇ ਕੀਤੇ ਜਾ ਰਹੇ ਆ ਕਿ ਆਫਰ ਆਈ ਆ ਕੁਝ ਸਟੂਡੈਂਟਸ ਨੂੰ ਕਿ ਬਈ ਕਿਵੇਂ ਵੇਖਣਾ ਨਜ਼ਾਰਾ,
ਹੂੰ ਹੂੰ। ਜੀ।
ਤਾਂ ਕਹਿੰਦੇ ਆ ਕਿ ਕਈਆਂ ਦਾ ਦਾਅ ਲੱਗਿਆ। ਹੁਣ ਇਹਦੇ 'ਚ ਮੈਨੂੰ ਲੱਗਦਾ ਕਿ ਪੋਸਟਾਂ ਹੀ ਸਾਰੀਆਂ 200 ਸੀ, 200 ਸੀ, 200 ਸੀ।
ਹੂੰ, ਬਿਲਕੁਲ, 200 ਪੋਸਟਾਂ ਸੀ।
ਤੇ ਤੁਸੀਂ ਸੋਚ ਕੇ ਦੇਖੋ ਸੁਖਮ ਸਾਹਿਬ, ਜੇ ਕੋਈ ਇਸ ਤਰ੍ਹਾਂ ਦਾ ਜੁਗਾੜ ਕਰ ਗਿਆ, 150 ਤਾਂ ਉਹ ਸਿੱਧੀਆਂ ਗਈਆਂ, ਤੇ ਪੱਲੇ ਕੀ ਰਹਿ ਗਿਆ?
ਹੂੰ। ਬਿਲਕੁਲ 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 ਬਿਲਕੁਲ।
ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਦਾ ਕੋਟਾ ਤੇ ਲੁੱਟਿਆ ਗਿਆ, ਉਹਨਾਂ ਦੀ ਲੁੱਟੀਆ ਤੇ ਡੁੱਬ ਗਈ।
ਉਹ ਰਹਿ ਜਾਂਦੇ ਆ। ਹੂੰ। ਜੀ ਬਿਲਕੁਲ।